ਬਾਕੀ ਇਹਦੀ ਇਹਦੀਆਂ ਥੋੜੀਆਂ ਜਿਹੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਵਾ ਇਹ ਜੇ ਲਗਵਾ ਲਈਏ ਗੱਲਾਂ ਇਹ। ਤੇ ਬਾਕੀ ਤੁਸੀਂ ਸਾਰੇ ਜਾਣੇ ਪੁੱਛਦੇ ਹੁੰਦੇ ਆ ਕਿ ਸਾਨੂੰ ਖਰਚਾ ਵੀ ਦੱਸੋ ਹਨਾ, ਕਿਵੇਂ ਕਿੰਨਾ ਆਇਆ ਵਾ। ਹੁਣ ਲੱਗੇ ਆ ਜੀ ਲਾਉਣ, ਫਿਰ ਤੁਹਾਨੂੰ ਸਾਰੀ ਦੱਸਦੇ ਆ ਕਿੰਨੇ ਰੁਪਏ ਮੀਟਰ ਪਿਆ ਵਾ ਸਾਨੂੰ, ਲਵਾਈ ਕਿੰਨੇ ਰੁਪਏ ਮੀਟਰ ਪਈ ਆ। ਉਦੋਂ ਲੈ ਕੇ ਗਏ ਸੀ ਬੈੱਡ, ਤੇ ਅੱਜ ਕੀ ਲੈ ਜਾਣ ਲੱਗੇ ਆ ਫਿਰ? ਦੱਸੀ ਵੀਰੇ ਦਾ ਕੀ ਨਾਮ?
ਵਾਲਪੇਪਰ।
ਨਹੀਂ ਓਏ
ਫਲੋ Floor Mat.
ਕੀ ਹੋ ਗਿਆ ਮਾਮਾ ਤੈਨੂੰ? ਤੇ ਅੱਜ ਲੈ ਕੇ ਚੱਲੇ ਆ ਜੀ Floor Mat.
ਚੇਤਾ ਨਹੀਂ ਰਹਿੰਦਾ।
ਇਹ ਵੀ ਮੰਮੀ ਜੀ ਉਹਨਾਂ ਨੂੰ ਪਸੰਦ ਆਇਆ ਵਾ। ਵਾਲਪੇਪਰ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮੈਂ ਲਾ ਲਿਆ ਸੀ ਆਪੇ ਹੀ ਆਪਣੇ ਰੂਮ ਦੇ ਵਿੱਚ। ਤੇ ਫਰਸ਼ ਦੇ ਉੱਤੇ ਜਿਹੜਾ ਫਲੋਰ, ਉਹ ਇੱਥੇ ਮੈਟ ਵੇਖ ਕੇ ਗਏ ਸੀ, ਬੜਾ ਡਿਜ਼ਾਈਨ ਦੇ ਹੈਗੇ ਇਹਨਾਂ ਕੋਲ ਦੋ ਚਾਰ ਹੋਰ, ਇਹ ਦੋ ਚਾਰ ਬਾਹਰ ਪਏ ਆ ਡਿਜ਼ਾਈਨ, ਬਾਕੀ ਜਿੱਦਾਂ ਦੇ ਕਹੋਗੇ ਮੰਗਵਾ ਦਿੰਦੇ ਆ ਹਨਾ।
ਹਾਂਜੀ।
ਤੇ ਆਹ ਡਿਜ਼ਾਈਨ ਪਸੰਦ ਆਇਆ ਮੰਮੀ ਜੀ ਹੁਣਾਂ ਨੂੰ, ਹੁਣ ਇਹ ਵਾਲਾ ਡਿਜ਼ਾਈਨ ਜਿਹੜਾ ਆਪਾਂ ਲੈ ਜਾਣ ਲੱਗੇ ਆ। ਤੇ ਬਾਕੀ ਮਿਣਤੀ ਮੁਣਤੀ ਨਾਲ ਤੁਹਾਨੂੰ ਵੀ ਦੱਸ ਦਾਂਗੇ ਕਿੰਨੇ ਦਾ ਇਹ ਪਿਆ ਵਾ ਤੇ ਕਿੰਨਾ ਚਾਹੀਦਾ ਵਾ ਹਨਾ ਰੂਮ ਦੇ ਹਿਸਾਬ ਨਾਲ। ਬਾਕੀ ਤੁਹਾਨੂੰ ਸਾਰਿਆਂ ਨੂੰ ਐਂਡ ਤੇ ਦੱਸਾਂਗੇ ਜਦੋਂ ਲੱਗ ਜਾਂਦਾ ਵਾ। ਤੇ ਜੇ ਤੁਸੀਂ ਲਗਵਾਉਣਾ ਹੋਊਗਾ ਤੇ ਜ਼ਰੂਰ ਸੰਪਰਕ ਕਰਿਓ। ਹੁਣ ਇਹ ਲੱਗੇ ਆ ਕਟਾਈ ਕਰਨ ਇਹਦੀ ਹਨਾ। ਚਲੋ ਕਰ ਦੋ ਮੁੰਡਿਓ ਕਟਾਈ ਫਿਰ ਇਹਦੀ। ਇਹ ਲੱਗੇ ਆ ਜੀ ਹੁਣ ਮੈਟ ਲਵਾਉਣ, ਤੇ ਭਾਜੀ ਆ ਗਏ ਆ, ਪਰ ਉਹ ਕੈਮਰੇ ਅੱਗੇ ਨਹੀਂ ਆਉਣਾ ਚਾਹੁੰਦੇ, ਥੋੜ੍ਹਾ ਜਿਹਾ ਤੁਹਾਨੂੰ ਪਤਾ ਹੈ ਨਾ ਹੁੰਦੀਆਂ ਵਾ ਆਪਣੀਆਂ। ਤੇ ਇੱਧਰ ਮੈਟ ਵਿਛਾ ਲਿਆ, ਹੁਣ ਇਹਦੀ ਕਰਾਂਗੇ ਮਿਣਤੀ, ਫਿਰ ਇਹਦੀ ਕਰਾਂਗੇ ਕਟਿੰਗ। ਤੇ ਸਮਾਨ ਅਸੀਂ ਫੇਰ ਸਾਰਾ ਹੀ ਹੁਣ ਬਾਹਰ ਕੱਢਿਆ ਆਪਣੇ ਬੈੱਡ ਵਗੈਰਾ ਵੀ, ਕਿਉਂਕਿ ਉਹਨਾਂ ਨੇ ਇੱਕ ਵਾਰੀ ਫਿਟਿੰਗ ਹੋਣਾ ਸੀ, ਫਿਰ ਫਿਟਿੰਗ ਤੋਂ ਬਾਅਦ ਅਸੀਂ ਆਖਿਆ ਕਿ ਚੱਲ ਫਿਟਿੰਗ ਤੋਂ ਪਹਿਲਾਂ ਪਹਿਲਾਂ ਅਸੀਂ ਆਖਿਆ ਚੱਲ ਇਹ ਲਵਾ ਲਈਏ ਫਿਰ ਇੱਕ ਵਾਰੀ, ਇਹ ਸੋਹਣਾ ਲੱਗਾ ਸਾਨੂੰ, ਫਿਰ ਅਸੀਂ ਉੱਥੋਂ ਸ਼ੋਪ ਦੇ ਉੱਤੋਂ ਲੈ ਆਏ ਹਾਂ। ਤੇ ਹੁਣ ਲੱਗੇ ਆ ਜੀ ਲਾਉਣ, ਫਿਰ ਤੁਹਾਨੂੰ ਸਾਰੀ ਦੱਸਦੇ ਆ ਕਿੰਨੇ ਰੁਪਏ ਮੀਟਰ ਪਿਆ ਵਾ ਸਾਨੂੰ, ਲਵਾਈ ਕਿੰਨੇ ਰੁਪਏ ਮੀਟਰ ਪਈ ਆ। ਤੇ ਇੱਧਰ ਕੈਮੀਕਲ ਦੇ ਡੱਬੇ ਕਿੰਨੇ ਦੇ ਆ। ਇਹ ਕੈਮੀਕਲ ਵਾ ਜਿਨ੍ਹਾਂ ਦੇ ਨਾਲ ਇਹਨਾਂ ਨੇ ਗਮ ਵਾ ਇਹਨਾਂ ਦੀ, ਜਿਹੜਾ ਇਹਨਾਂ ਨੇ ਜੁੜਨਾ ਪਕੜ ਕਰਨੀ ਹਨਾ। ਤੇ ਫਿਰ ਤੁਹਾਨੂੰ ਐਂਡ ਦੇ ਉੱਤੇ ਦੱਸਦੇ ਆ ਕਿ ਕਿਵੇਂ ਕਿਵੇਂ ਕਿੰਨਾ ਪ੍ਰਾਈਸ ਸਾਨੂੰ ਕਿਵੇਂ ਕਿੰਨੇ ਦਾ ਪਿਆ ਵਾ ਹਨਾ। ਲਓ ਜੀ, ਇਸ ਤਰੀਕੇ ਨਾਲ ਜਿਹੜੀ ਆ ਕੈਮੀਕਲ ਲੱਗਣ ਡਿਆ ਵਾ ਪਹਿਲਾਂ ਫਰਸ਼ ਦੇ ਉੱਪਰ। ਫਰਸ਼ ਨੂੰ ਪੂਰਾ ਪ੍ਰੋਪਰ ਸਾਫ਼ ਕੀਤਾ ਪਹਿਲਾਂ, ਤੇ ਫਰਸ਼ ਨੂੰ ਸਾਫ਼ ਕਰਕੇ ਫਿਰ ਉਹਦੇ ਉੱਪਰ ਲੱਗਣ ਡਿਆ ਵਾ ਕੈਮੀਕਲ ਬਰੱਸ਼ ਦੇ ਨਾਲ। ਤੇ ਇਹ ਆਪਾਂ ਪਹਿਲਾਂ ਜਿੰਨਾ ਜਿੰਨਾ ਲੱਗਣਾ ਸੀ ਉਨੀ ਉਹਦੀ ਕਟਿੰਗ ਕਰ ਲਈ ਆ ਵਾਲ ਇਹਦੀ ਮੈਟ ਦੀ। ਤੇ ਉਸ ਤੋਂ ਬਾਅਦ ਫਿਰ ਇਹਨੂੰ ਜਿੰਨਾ ਕੁ ਅਸੀਂ ਫੋਲਡ ਕੀਤਾ ਵਾ ਤੇ ਉਧਰ ਓਨਾ ਹੀ ਇੱਧਰ ਨੂੰ ਲੱਗ ਜਾਣਾ ਵਾ ਹਨਾ ਭਾਜੀ, ਇੱਦਾਂ ਹੀ ਹੈ ਨਾ? ਲਓ ਜੀ, ਇੱਧਰਲੀ ਸਾਈਡ ਤੇ ਲੱਗ ਗਿਆ ਵਾ, ਹੁਣ ਇੱਧਰ ਦੂਸਰੀ ਸਾਈਡ ਲੱਗਣ ਡਿਆ ਵਾ। ਇੱਧਰ ਵੀ ਥੋੜ੍ਹਾ ਜਿਹਾ ਕੈਮੀਕਲ ਲੈ ਗਿਆ ਲੱਗਣ ਵਾਲਾ, ਤੇ ਇੱਧਰ ਲੱਗ ਗਿਆ ਪੂਰਾ ਆ ਇੰਨੀ ਸਾਈਡ ਦੇ ਉੱਤੇ ਜਿਹੜਾ ਲੱਗ ਗਿਆ। ਤੇ ਦੱਸੋ ਫਿਰ ਕਮੈਂਟ ਕਰਕੇ ਕਿੱਦਾਂ ਦਾ ਲੱਗਣ ਡਿਆ ਵਾ। ਇੰਨਾ ਕੁ ਬਚ ਗਿਆ।
ਹਾਂਜੀ।
ਹਾਂ, ਕੰਮ ਸ਼ੋਅ ਤੇ ਲਈਦਾ ਵਾ ਤੇ ਬਾਅਦ ਚ ਔਖੇ ਹੋਈਦਾ।
ਕਿੱਦਾਂ ਫਿਰ?
ਤੇ ਬਾਕੀ ਇਹ ਆ ਕਿ ਤੁਹਾਨੂੰ ਸਾਰਿਆਂ ਨੂੰ ਟਾਈਟਲ ਤੇ ਥੰਬਨੇਲ ਤੋਂ ਪਤਾ ਲੱਗ ਗਿਆ ਵਾ ਕਿ ਆਪਾਂ Floor Mat ਜਿਹੜਾ ਵਾ ਉਹ ਆਪਣੇ ਰੂਮ ਦੇ ਵਿੱਚ ਲਗਵਾ ਰਹੇ ਆ ਹਨਾ। ਤੇ ਪੂਰਾ ਪ੍ਰੋਪਰ ਲੱਗ ਗਿਆ ਵਾ। ਬਾਕੀ ਤੁਸੀਂ ਦੇਖ ਹੀ ਸਕਦੇ ਹੋ, ਇੱਕ ਵਾਰੀ ਵਿਖਾ ਦੇ ਅਮਨ ਜ਼ੀਰੋ ਪੁਆਇੰਟ ਪੰਜ ਕਰਕੇ।
ਹਨਾ।
ਹੂੰ।
ਤੇ ਇਹਨੂੰ ਲਗਵਾ ਤੇ ਲਿਆ ਵਾ, ਪਰ ਲਗਵਾਉਣ ਦੇ ਵਿੱਚ ਜਿਹੜੀਆਂ ਤੰਗੀਆਂ ਆਈਆਂ ਉਹ ਮੇਰੀ ਮੰਮੀ ਨੂੰ ਤੇ ਅਮਨ ਨੂੰ ਤੇ ਮੈਨੂੰ ਵੀ ਆਈਆਂ ਵਾ। ਚਲੋ, ਪਰ ਮੈਂ ਥੋੜੀ ਜਿਹੀ ਜਿੱਦ ਕੀਤੀ ਆ ਤੇ ਬਾਕੀ ਮੰਮੀ ਜੀ ਹੁਣਾਂ ਨੂੰ ਵੀ ਪਸੰਦ ਸੀ ਤੇ ਅਸੀਂ ਇਹ ਚੀਜ਼ ਵੇਖੀ ਆ ਕਿ ਅਜੇ ਜਿਹੜੇ ਬੈੱਡ ਵਾ ਉਹਨਾਂ ਦੀ ਫਿਟਿੰਗ ਨਹੀਂ ਹੋਈ ਹੈਗੀ ਹਨਾ, ਤੇ ਉਹਨੂੰ ਆਪਾਂ ਕਿਉਂ ਨਾ ਹੁਣ ਹੁਣ ਫਿਟਿੰਗ ਹੋਣ ਤੋਂ ਪਹਿਲਾਂ ਪਹਿਲਾਂ ਬਾਹਰ ਕੱਢ ਕੇ ਤੇ ਲਗਵਾ ਲਈਏ।
ਹੂੰ। ਤੇ ਅਸੀਂ ਕਿਹਾ ਸੀ ਕਿ ਚਲੋ ਜਿੱਦਣ ਛੁੱਟੀ ਹੈ ਤੇ ਉਦਣ ਕਰਵਾ ਲਾਂਗੇ,
ਹੂੰ।
ਹਾਂ, ਉਹ ਫਿਰ ਨਾ ਮੈਂ ਕਿਹਾ ਜਿਹੜਾ ਜਿਹੜਾ ਕੰਮ ਹੋ ਜੇ ਉਹ ਸਹੀ ਆ ਹਨਾ।
ਨਹੀਂ ਅੱਜ ਹੀ ਕਰਵਾਉਣਾ ਵਾ। ਤੇ ਹੁਣ ਉਧਰੋਂ ਤੇ ਉਧਰੋਂ ਹੁਣ ਵਿੱਕੀ ਭਾਜੀ ਹੋਣਾਂ ਦਾ ਵੀ ਫੋਨ ਆ ਗਿਆ ਵਾ ਤੇ ਮੈਨੂੰ ਵੀ ਅੱਜ ਜ਼ਰੂਰੀ ਜਾਣਾ ਪੈਣਾ ਵਾ।
ਹਾਂ, ਤੇ ਸਮਾਨ ਵੀ ਸਾਰਾ ਬਾਹਰ ਕੱਢਿਆ ਵਾ, ਕੰਮ ਤੇ ਬਹੁਤ ਜ਼ਿਆਦਾ ਪੈ ਗਏ ਆ। ਬਾਕੀ ਕੋਈ ਗੱਲ ਨਹੀਂ, ਜਿਹੜੀਆਂ ਸਾਡੇ ਇੱਥੇ ਅਲਮਾਰੀਆਂ ਲੱਗੀਆਂ ਸੀ ਦੋ ਹਨਾ, ਤੇ ਉਹਨਾਂ ਦੇ ਵਿੱਚੋਂ ਅਸੀਂ ਸਮਾਨ ਸਾਰਾ ਮੰਮੀ ਜੀ ਉਹਨਾਂ ਨੇ ਕੱਢ ਕੇ ਖਾਲੀ ਕਰਤੀਆਂ, ਬਾਹਰ ਰੱਖੀਆਂ ਵਾ।
ਹੂੰ।
ਤੇ ਉਹ ਮੈਂ ਹੁਣ ਹੁਣ ਲਾਗੂ ਗੁਆਂਢੀਆਂ ਦੇ ਮੁੰਡੇ ਨੂੰ ਬੁਲਾ ਕੇ ਤੇ ਨਾਲ ਮੈਂ ਰਖਵਾ ਜਾਣ ਲੱਗਾ ਵਾਂ। ਤੇ ਜਿਹੜੀ ਵੱਡੀ ਅਲਮਾਰੀ ਆ ਉਹ ਅਸੀਂ ਰੂਮ ਦੇ ਵਿੱਚ ਹੁਣ ਨਹੀਂ ਰੱਖਾਂਗੇ, ਉਹਨੂੰ ਅਸੀਂ ਰੱਖ ਲੈਣਾ ਵਾ ਲੋਬੀ ਦੇ ਵਿੱਚ ਹਨਾ ਮੰਮੀ।
ਹਾਂ।
ਤੇ ਜਿਹੜੀ ਛੋਟੀ ਆ ਉਹ ਅਸੀਂ ਰੱਖ ਲੈਣੀ ਆ ਇੱਥੇ, ਨਾਲੇ ਤੇ ਇੱਕ ਥਾਂ ਘੱਟ ਬਚੂਗਾ ਹਨਾ।
ਹਾਂ।
ਘੱਟ ਬਚੂਗਾ ਨਹੀਂ, ਜ਼ਿਆਦਾ
ਨਹੀਂ,
ਘੱਟ ਬਚੂਗਾ
ਬਚੂਗਾ।
ਥਾਂ ਥਾਂ ਘੱਟ ਵੱਧ ਬਚੂਗਾ।
ਨਹੀਂ, ਵੱਧ ਬਚੂਗਾ।
ਖੁਸ਼ੀ
ਘੱਟ ਨਹੀਂ ਹੋਇਆ।
ਯਾਰ ਖੁਸ਼ੀ ਦੀ ਨਹੀਂ ਗੱਲ ਹੈਗੀ, ਭੱਜ ਨੱਠ ਪਈ ਆ।
ਜ਼ਿਆਦਾ ਹੋ ਗਈ।
ਹੁਣ ਟਾਈਮ ਆ ਸਵੇਰ ਦਾ, ਇਹ ਅਸੀਂ ਰਾਤ ਦਾ ਲਾ ਲੂ ਕੇ ਤੇ ਮੰਮੀ ਜੀ ਹੋਣੀ ਤੇ ਇੱਥੇ ਹੀ ਸੌਂ ਗਏ ਸੀ ਹਨਾ ਮੰਮੀ।
ਹੂੰ।
ਤੇ ਮੈਂ ਬਾਹਰ ਵਾਲੇ ਬੈੱਡ ਤੇ, ਕਿਉਂਕਿ ਬੈੱਡ ਦੇ ਉੱਤੇ ਅੱਧੇ ਤੇ ਪੂਰਾ ਸਮਾਨ ਪਿਆ ਵਾ, ਤੇ ਉਹ ਮੈਂ ਖਾਲੀ ਕਰਕੇ ਉੱਥੇ ਮੈਂ ਸੌਂ ਗਿਆ ਤੇ ਮੰਮੀ ਤੇ ਅਮਨ ਇੱਥੇ ਵਿਛਾ ਕੇ ਸੌਂ ਗਏ।
ਅਸੀਂ ਹੇਠਾਂ ਹੀ ਗੱਦਾ ਸੁੱਟ ਕੇ ਤੇ ਇੱਥੇ ਹੀ ਪੈ ਗਏ ਸੀਗੇ।
ਅਸੀਂ ਰਾਤੀ ਕਿੰਨੇ ਵਜੇ ਸੁੱਤੇ? ਬਾਰਾਂ ਵਜੇ ਸੁੱਤੇ।
ਆਹੋ, ਬਾਰਾਂ ਵੱਜ ਗਏ ਹਨਾ।
ਤੇ ਅਮਨ ਨੇ ਸਵੇਰੇ ਜਾਣਾ ਵੀ ਸੀ ਤੇ ਮੈਂ ਕਿਹਾ ਚੱਲ ਟਾਈਮ ਨਾਲ ਉੱਠਾਂਗੇ, ਮੈਂ ਮਿੰਟੋ ਮਿੰਟ ਸੋਈ ਆ ਤੇ ਪਰ ਕਿੱਥੇ ਸੁੱਤਾ ਗਿਆ ਵਾ।
ਹਾਂਜੀ, ਤੇ ਆ ਇੰਨਾ ਬਚ ਗਿਆ ਜੇ। ਇਹ ਪਤਾ ਨਹੀਂ ਮੇਰੇ ਕੋਲ ਮੇਜ਼ਰਮੈਂਟ ਗਲਤ ਹੋਇਆ ਵਾ ਰੂਮ ਦਾ। ਅਸੀਂ ਮੈਂ ਇਹ ਚੀਜ਼ ਨਾਲ ਲੈ ਕੇ ਆਇਆ ਸੀ ਕਿ ਇਹ ਇਹਦੀ ਪੂਰੀ ਜਿਹੜੀ ਬਾਹਰ ਵਾ ਨਾ ਇਹਦਾ ਪੰਜ ਕਿ ਛੇ ਫੁੱਟ ਵਾ, ਤੇ ਮੈਂ ਸੋਚਿਆ ਸੀ ਕਿ ਪੰਜ ਫੁੱਟ ਇੱਧਰ ਨੂੰ ਤੇ ਪੰਜ ਫੁੱਟ ਸੈਂਟਰ ਨੂੰ ਤੇ ਪੰਜ, ਮਤਲਬ ਤਿੰਨ ਵਾਰੀ ਮੈਂ ਸੋਚ ਲਿਆ ਸੀ, ਪਰ ਇਹ ਆਇਆ ਦੋ ਵਾਰੀ ਆ।
ਇਹ ਪੰਜਾਹ ਫੁੱਟ ਲਿਆਂਦਾ ਸੀ ਤੇ ਤੀਹ ਲੱਗਾ ਵਾ ਹਨਾ।
ਤੀਹ ਨਹੀਂ, ਵੀਹ ਲੱਗਾ, ਵੀਹ ਲੱਗਾ।
ਤੇ ਹੈਂ ਵੀਹ ਲੱਗਾ ਤੇ ਤੀਹ ਬਚ ਗਿਆ।
ਹਾਂਜੀ, ਤੀਹ ਬਚ ਗਿਆ। ਵੀਹ ਫੁੱਟ ਲੱਗਾ ਵਾ ਰੂਮ ਸਾਡੇ ਵਿੱਚ ਤੇ ਤੀਹ ਬਚ ਗਿਆ ਵਾ। ਇਹਨੂੰ ਹੁਣ ਵੇਖਦੇ ਆ, ਰਿਟਰਨ ਕਰਦੇ ਆ, ਜੇ ਰਿਟਰਨ ਹੋ ਜਾਂਦਾ, ਕਿਉਂਕਿ ਕਾਫੀ ਆਏ ਤੀਹ ਫੁੱਟ ਬਹੁਤ ਥੋੜਾ ਨਹੀਂ ਹੁੰਦਾ। ਇੱਕ ਵਾਰੀ ਫੇਰ ਇਹਦੇ ਵਿੱਚ ਲੱਗ ਜਾਣਾ ਤੇ ਫੇਰ ਦਸ ਫੁੱਟ ਬਚ ਜਾਣਾ ਹਨਾ।
ਮੇਜਰਮੈਂਟ ਤੇ ਆਪੇ ਗਲਤ ਹੋਣਾ, ਕੀਤਾ ਕਰਨਾ ਸੀ ਇੰਚੀ ਟੇਪ ਨਾਲ ਜੇ ਨਾ ਸੂਟ ਮਿਣੀ ਦੇ।
ਇੰਚੀ ਟੇਪ ਦਾ ਕੀਤਾ ਸੀ।
ਫੀਤੇ ਨਾ ਕਰੀਏ ਨਾ, ਉਹ ਪੂਰਾ ਪੂਰਾ ਮਿਣਿਆ ਜਾਂਦਾ ਵਾ ਹਨਾ।
ਨਹੀਂ, ਉਹ ਸਹੀ ਆ, ਉਹਦੇ ਨਾਲ ਪੂਰਾ ਪੂਰਾ ਕੀਤਾ ਹੀ ਸਹੀ ਆ ਆਪਣੇ ਹਿਸਾਬ ਨਾਲ, ਇੰਚੀ ਟੇਪ ਦੇ ਹਿਸਾਬ ਨਾਲ, ਪਰ ਉਹ ਗਲਤ ਇਸ ਕਰਕੇ ਹੋ ਗਿਆ ਕਿ ਉਹ ਇੰਚੀ ਟੇਪ ਨਾਲ ਪਤਾ ਨਹੀਂ ਕੀ ਬਣਿਆ। ਬਾਕੀ ਇਹ ਮੈਂ ਪੂਰਾ ਲਿਆਂਦਾ ਸੀ ਪੰਜਾਹ ਫੁੱਟ ਹਨਾ।
ਹੂੰ।
ਮੈਂ ਸੋ ਮੈਂ ਨਾ ਇਹਦਾ ਜਿਹੜਾ ਬਾਹਰ ਵਾ ਨਾ ਉਹ ਹੈਗਾ ਵਾ ਪੰਜ ਤੋਂ ਛੇ ਫੁੱਟ ਚੌੜਾ, ਤੇ ਮੈਂ ਸੋਚਿਆ ਸੀ ਕਿ ਤਿੰਨ ਵਾਰੀ ਵਿਛਣਾ ਵਾ, ਇੱਕ ਵਾਰੀ ਇੱਧਰ, ਇੱਕ ਵਾਰੀ ਸੈਂਟਰ ਤੇ, ਇੱਕ ਵਾਰੀ ਸਾਈਡ ਤੇ, ਪਰ ਵਿਛਿਆ ਇਹ ਦੋ ਵਾਰੀ ਆ।
ਹੂੰ।
ਤੇ ਮੈਂ ਲਿਆਂਦਾ ਸੀ ਦਸ ਵੀਹ ਤੀਹ, ਤੀਹ ਫੁੱਟ ਹੋ ਗਿਆ।
ਹਾਂ।
ਮੈਂ ਪੰਜਾਹ ਫੁੱਟ ਲਿਆਂਦਾ, ਮੈਂ ਚੱਲ ਵੱਧ ਲੈ ਜਾਂਦੇ, ਵੱਧ ਚੰਗਾ ਹੁੰਦਾ।
ਤੇ ਅੱਧਾ ਸਾਡਾ ਲੱਗਾ ਤੇ ਅੱਧਾ ਬਚ ਗਿਆ ਵਾ ਹਨਾ।
ਹਾਂ, ਅੱਧਾ ਬਚ ਗਿਆ ਵਾ। ਵੇਖਦੇ ਆ, ਰਿਟਰਨ ਕਰਾਉਨੇ ਆ, ਜੇ ਤੇ ਰੱਖ ਲੈਣਗੇ ਠੀਕ ਆ, ਨਾ ਰੱਖਣਗੇ ਤੇ ਫਿਰ ਤਾਂ ਵੀ ਠੀਕ ਆ, ਫਿਰ ਅਸੀਂ ਰੱਖ ਲਾਂਗੇ ਹਨਾ।
ਹੂੰ।
ਹੂੰ।
ਤੇ ਫਿਰ ਅਸੀਂ ਨਹੀਂ ਤੇ ਵੇਖਾਂਗੇ ਆਪਣੀ ਰਸੋਈ ਦੇ ਵਿੱਚ ਲਵਾ ਲਾਂਗੇ ਹਨਾ। ਤੇ ਬਾਕੀ ਤੁਸੀਂ ਸਾਰੇ ਜਾਣੇ ਪੁੱਛਦੇ ਹੁੰਦੇ ਆ ਕਿ ਸਾਨੂੰ ਖਰਚਾ ਵੀ ਦੱਸੋ ਹਨਾ, ਕਿਵੇਂ ਕਿੰਨਾ ਆਇਆ ਵਾ। ਤੇ ਖਰਚਾ ਅਸੀਂ ਦੱਸ ਦਈਏ, ਆ ਮੈਂ ਪੰਜਾਹ ਫੁੱਟ ਲਿਆਂਦਾ ਸੀ, ਇਹ ਸਾਨੂੰ ਪਿਆ ਵਾ ਜੀ ਸਤਾਰਾਂ ਫੁੱਟ, ਸਤਾਰਾਂ ਰੁਪਈਏ ਹਨਾ, ਸਤਾਰਾਂ ਰੁਪਈਏ ਫੁੱਟ ਪਿਆ ਵਾ ਇਹ ਵਾਲਾ।
ਸਤਾਰਾਂ ਰੁਪਏ।
ਤੇ ਤੇ ਸਤਾਰਾਂ ਨੂੰ ਕਰ ਲਓ ਪੰਜਾਹਾਂ ਨਾਲ ਗੁਣਾ, ਕਿੰਨੇ ਬਣਦੇ ਆ, ਉਹੀ ਨੌ ਸੌ। ਹੁਣ ਇਹ ਤੋਂ ਹੀ ਮਿਣਤੀ ਕਰਾਂਗੇ ਆਪਾਂ, ਕਿਉਂਕਿ ਮੈਂ ਲਿਆਂਦਾ ਸੀ ਪੰਜਾਹ ਫੁੱਟ ਪੂਰਾ ਇਹ ਰੋਲ, ਤੇ ਇਹਦੇ ਵਿੱਚੋਂ ਜਿੰਨਾ ਲੱਗ ਗਿਆ ਸੀ ਉਨੇ ਕਰਕੇ ਪੈਸੇ ਕੱਢ ਲਾਂਗੇ।
ਹੂੰ
ਤੇ ਪੰਜਾਹ ਫੁੱਟ ਰੋਲ ਲਿਆਂਦਾ ਵਾ ਅਸੀਂ, ਤੇ ਪੰਜਾਹਾਂ ਨੂੰ ਇਹ ਪਿਆ ਵਾ ਇੱਕ ਫੁੱਟ ਸਤਾਰਾਂ ਰੁਪਈਏ, ਤੇ ਸਤਾਰਾਂ ਨੂੰ ਕਰ ਲਓ ਪੰਜਾਹਾਂ ਨਾਲ ਗੁਣਾ, ਕਿੰਨੇ ਬਣੇ ਸੀ, ਸਾਢੇ ਕੁ ਨੌ ਸੌ ਹਜ਼ਾਰ, ਇੰਨਾ ਕੁ ਇੰਨੇ ਕੁ ਏੜ ਗੜ ਏੜ ਗੇੜ ਬਣਨਾ ਵਾ, ਠੀਕ ਆ। ਤੇ ਬਾਕੀ ਜਿਹੜੀ ਇਹਦੇ ਨਾਲ ਗਮ ਸੀ ਇਹਦੀ, ਉਹ ਆ ਆਹ ਵਾਲੀ ਡੱਬੀ, ਇਹ ਪੂਰੀ ਇੱਕ ਲੀਟਰ ਵਾ, ਇਹਨੂੰ ਕਹਿ ਦਿੰਦੇ ਆ ਸੋਲੂਸ਼ਨ।
ਹੂੰ
ਤੇ ਇਹ ਸੋਲੂਸ਼ਨ ਜਿਹੜਾ ਹੈਗਾ ਵਾ, ਇਹ ਮੈਨੂੰ ਉਹਨਾਂ ਨੇ ਦੱਸਿਆ ਸੀ ਢਾਈ ਸੌ ਦਾ ਡੱਬਾ ਇੱਕ, ਤੇ ਇਹ ਲੱਗੇ ਆ ਜੀ ਪੂਰੇ ਪੂਰੇ ਦੋ, ਤੇ ਦੋ ਹੀ ਲਿਆਂਦੇ ਸੀ ਤੇ ਫਿਰ ਲੱਗ ਜਾਂਦੇ ਹੈ।
ਲੀਟਰ ਹੁੰਦਾ ਨਾ ਇਹ? ਲੀਟਰ ਹੀ ਨਾ?
ਹਾਂ, ਇੱਕ ਲੀਟਰ ਦਾ ਇਹ ਪੂਰਾ ਡੱਬਾ ਵਾ, ਤੇ ਇੱਕ ਇਦਾਂ ਦਾ ਹੋਰ ਆ ਬਾਹਰ ਪਿਆ,
ਇਦਾਂ ਦਾ ਹੋਰ ਦੋ।
ਦੋ ਲੀਟਰ ਲੱਗੇ।
ਦੋ ਲੀਟਰ ਲੱਗਾ ਵਾ ਹੈ ਨਾ। ਇਹ ਜਿੰਨਾ ਵੱਧ ਹੋਊਗਾ ਨਾ ਉਨਾ ਵਧੀਆ ਵਾ ਵੈਸੇ।
ਹਾਂ,
ਉਹ ਵੈਸੇ ਕਹਿੰਦੇ ਸੀ ਕਿ ਫੈਵੀਕੋਲ ਨਾਲ ਵੀ ਲੱਗ ਜਾਣਾ, ਪਰ ਜਿੰਨਾ ਕੋਈ ਲਿਆਂਦਾ ਉਹ ਕਹਿੰਦੇ ਇਹ ਵਧੀਆ ਜ਼ਿਆਦਾ, ਹਨਾ।
ਹਾਂ ਹਾਂ, ਕਹਿੰਦੇ ਨਹੀਂ ਇਹ ਜ਼ਿਆਦਾ ਵਧੀਆ ਵਾ। ਬਾਕੀ ਇੱਕ ਚੀਜ਼ ਹੋਰ ਦੱਸ ਦਿੰਦਾ ਤੁਹਾਨੂੰ ਮੈਂ, ਜੇ ਤੁਸੀਂ ਕਿਸੇ ਨੇ ਵੀ ਲਗਵਾਉਣਾ ਵਾ, ਸਾਡਾ ਫਰਸ਼ ਤੁਸੀਂ ਵੇਖਿਆ ਸੀ ਨਾ ਇਹ ਵਾਲਾ ਕਿੱਦਾਂ ਦਾ ਹਨਾ, ਉਹਦੇ ਉੱਤੇ ਲੱਗਦਾ ਵਾ ਇਹ। ਉਸ ਤੋਂ ਬਾਅਦ ਜੇ ਕੋਈ ਖਰਵੜਾ ਜਿਹਾ ਵਾ ਜਾਂ ਸੀਮਟ ਸੂਮਟ ਉਖੜਿਆ ਵਾ, ਉਹਦੇ ਉੱਤੇ ਨਹੀਂ ਇਹ ਲੱਗਣਾ।
ਉਹ ਪਲੇਨ ਕਰਨਾ ਚਾਹੀਦਾ ਪਹਿਲਾਂ ਤੇ ਫੇਰ ਉੱਪਰ ਲੱਗਣਾ ਹਨਾ।
ਹਾਂ, ਪਲੇਨ ਪੂਰਾ ਜੇ ਨੀਰੂ ਪਾ ਕੇ ਐ ਕਰੋਗੇ ਤੇ ਫੇਰ ਲੱਗਣਾ ਵਾ, ਕਿਉਂਕਿ ਉਹ ਮੈਨੂੰ ਪਹਿਲਾਂ ਪੁੱਛਦੇ ਸੀ ਵੀ ਤੁਹਾਡਾ ਫਰਸ਼ ਕਿੱਦਾਂ ਦਾ, ਤੇ ਅਸੀਂ ਆਖਿਆ ਜਿੱਦਾਂ ਪੁਰਾਣੇ ਹੁੰਦੇ ਉਹ ਆ, ਤੇ ਉਹ ਕਹਿੰਦੇ ਪੁਰਾਣੇ ਉਖੜਿਆ ਉਖੜਿਆ। ਮੈਂ ਕਿਹਾ ਨਹੀਂ ਨਹੀਂ ਉਹ ਨਹੀਂ ਆ, ਜਿੱਦਾਂ ਇੱਕੋ ਜਿਹਾ ਹੀ ਆ ਸਾਰਾ, ਮਤਲਬ ਐ ਫਰਸ਼ ਵਾਂਗੂ ਆ ਜਿੱਦਾਂ ਟਾਈਲਾਂ ਹੁੰਦੀਆਂ,
ਪਰ ਉਹਦਾ ਇੱਕੋ ਜਿਹਾ ਹੀ ਆ ਸਾਰਾ ਹਨਾ। ਹੂੰ।
ਪਲੇਨ ਹੀ।
ਤੇ ਟਾਈਲਾਂ ਦੇ ਉੱਤੇ ਤੇ ਫਿਰ ਬਹੁਤ ਵਧੀਆ ਵਾ ਜਿਹੜਾ ਇਹ ਲੱਗਣਾ, ਤੇ ਫਰਸ਼ ਜਿੱਦਾਂ ਦਾ ਸਾਡਾ ਵਾ ਉਹਦੇ ਉੱਤੇ ਉਹਦੇ ਦਾ ਹੱਥ
ਤਾਂ ਟਾਈਲਾਂ ਦੇ ਉੱਤੇ ਲਾਉਣ ਦੀ ਤੇ ਲੋੜ ਹੀ ਨਹੀਂ ਹੈ।
ਨਹੀਂ, ਇਹ ਜਿਸ ਤਰ੍ਹਾਂ ਪਲੇਨ ਫਰਸ਼ ਹੁੰਦਾ ਨਾ ਪਹਿਲੇ ਪੁਰਾਣੇ ਉਹ ਆ।
ਨਹੀਂ ਨਹੀਂ ਲਵਾ ਲੈਂਦੇ ਕਈ ਟਾਈਲਾਂ ਵੀ, ਤੇ ਮੈਂ ਵੇਖੇ
ਹੂੰ।
ਟਾਈਲਾਂ ਉੱਪਰ ਵੀ ਲੱਗ ਜਾਂਦਾ।
ਟਾਈਲਾਂ ਉੱਪਰ ਵੀ ਲੱਗ ਜਾਂਦਾ ਵਾ, ਟਾਈਲਾਂ ਲੱਗੀਆਂ ਹੋਣ ਨਾ ਟਾਈਲਾਂ ਉੱਪਰ ਵੀ ਲੱਗ ਜਾਂਦਾ। ਤੇ ਖਰਚਾ ਹੁਣ ਤੁਹਾਨੂੰ ਦੱਸ ਦਿੱਤਾ ਵਾ, ਠੀਕ ਆ, ਢਾਈ ਸੌ ਰੁਪਏ ਦੀ ਇਹ ਡੱਬੀ ਆ, ਤੇ ਪੰਦਰਾਂ ਸੋਲਾਂ ਫੁੱਟ ਰੁਪਈਏ, ਸੋਲਾਂ ਸਤਾਰਾਂ ਰੁਪਈਏ ਫੁੱਟ ਉਹ ਆ, ਠੀਕ ਆ।
ਹੂੰ
ਤੇ ਜੇ ਤੁਸੀਂ ਲਵਾਉਣਾ, ਬਾਕੀ ਇਹ ਸਾਡੇ ਸ਼ਹਿਰ ਦਾ ਤੇ ਸਾਡੀ ਸ਼ੋਪ ਦਾ, ਉੱਥੋਂ ਜਿੱਥੋਂ ਅਸੀਂ ਬੈੱਡ ਲਿਆਂਦੇ ਸੀ ਉਹਨਾਂ ਦੀ ਸ਼ੋਪ ਤੋਂ ਹੀ ਅਸੀਂ ਇਹ ਚੁੱਕਿਆ ਸਮਾਨ, ਤੇ ਬਾਕੀ ਅਲੱਗ-ਅਲੱਗ ਰੇਟ ਹੋ ਸਕਦਾ ਹਨਾ ਜਿੱਥੋਂ ਵੀ ਤੁਸੀਂ ਲਓ।
ਹੂੰ
ਤੇ ਜੇ ਤੁਸੀਂ ਇੱਥੋਂ ਲਓਗੇ ਸ਼ੋਪ ਤੋਂ ਜਿੰਨੇ ਵੀ ਨੇੜੇ ਦੇ ਆ, ਤੇ ਫੇਰ ਤੇ ਤੁਹਾਨੂੰ ਇੰਨਾ ਹੀ ਲੱਗੂਗਾ।
ਫੇਰ ਤੇ ਸਾਡੇ ਵਾਲਾ ਰੇਟ ਹੀ ਲੱਗੂਗਾ ਹਨਾ।
ਹਾਂਜੀ, ਤੇ ਫਿਰ ਨਹੀਂ ਤੇ ਤੁਹਾਡਾ ਹੋਰ ਕੋਈ ਹੋ ਸਕਦਾ, ਕਿਉਂਕਿ ਮੈਨੂੰ ਪਤਾ ਨਹੀਂ ਅਜੇ ਹਨਾ
ਹਾਂ, ਵੱਖੋ
ਘੱਟ ਵੀ ਹੋ ਸਕਦਾ,
ਅਲੱਗ-ਅਲੱਗ।
ਵੱਖ ਰੇਟ ਹੁੰਦੇ ਆ ਨਾ ਸਾਰੇ ਦੁਕਾਨਾਂ ਦੇ।
ਵੱਧ ਵੀ ਹੋ ਸਕਦਾ।
ਇੱਕ ਚੀਜ਼ ਹੋਰ ਦੱਸ ਦਈਏ, ਰੇਟ ਤੇ ਵੱਖੋ ਵੱਖ ਹੁੰਦੇ ਆ, ਇਹਦੀ ਕੁਆਲਿਟੀ ਵੀ ਵੱਖੋ ਵੱਖਰੀ ਹੁੰਦੀ ਆ। ਇਹ ਮਿਨੀਮਮ ਕੁਆਲਿਟੀ ਦਾ ਵਾ, ਇਹ ਤੋਂ ਮੋਟੇ ਵੀ ਹੁੰਦੇ ਆ ਨਾ।
ਹੂੰ।
ਮਨ ਨੇੜੇ ਆ ਕੇ ਵਿਖਾ ਦੇ।
ਜਿਹੜੇ ਜ਼ਿਆਦਾ ਵਧੀਆ ਚ ਹੁੰਦੇ ਜਿਹੜੇ।
ਹਾਂ, ਇਹ ਜ਼ਿਆਦਾ ਵਧੀਆ ਚ ਵੀ ਹੁੰਦੇ ਆ। ਆਹ ਦੇਖ ਲਓ ਤੁਸੀਂ, ਇਹ ਇਹ ਵੀ ਬਹੁਤ ਵਧੀਆ ਫਾਈਨ ਕੁਆਲਿਟੀ ਆ, ਵੇਖੋ ਇਹ ਇਕੱਠਾ ਕੁੱਠਾ ਨਹੀਂ ਹੁੰਦਾ ਹੈਗਾ, ਬਹੁਤ ਵਧੀਆ ਵਾ ਇਹ। ਤੇ ਆਪਾਂ ਇਹ ਵਾਲਾ ਲੈ ਕੇ ਆਏ ਆ। ਬਾਕੀ ਹੁਣ ਤੁਸੀਂ ਸਾਰੇ ਜਾਣੇ ਕਮੈਂਟ ਕਰਕੇ ਇਹ ਦੱਸੋ ਵੀ ਰੂਮ ਕਿੱਦਾਂ ਦਾ ਲੱਗਣ ਡਿਆ ਵਾ, ਹਨਾ?
ਹੂੰ।
ਸਾਨੂੰ ਇਹ ਫਾਈਨਲ ਦੱਸੋ ਹੁਣ, ਕਿਉਂਕਿ ਸਾਨੂੰ ਪਤਾ ਨਹੀਂ ਲੱਗਣ ਡਿਆ ਹੈਗਾ ਵੀ ਅਸੀਂ ਤਾਂ ਆਪਣੇ ਭੈਣ ਭਰਾਵਾਂ ਤੋਂ ਸੁਣਨਾ ਚਾਹੁੰਦੇ ਆ।
ਆਹ ਵਾਲੀ ਜਿਹੜੀ ਗਲੂ ਆ, ਇਹ ਵਾਲੀ ਲੱਥ ਜੂਗੀ?
ਇਹ ਲੱਥ ਜਾਣੀ ਆ। ਤੇ ਨਾਲੇ ਇੱਕ ਗੱਲ ਹੋਰ, ਜੇ ਤੁਸੀਂ ਵੀ ਸਾਰੇ ਜਾਣੇ ਲਵਾਓਗੇ ਤੇ ਆਹ ਜਿੱਦਾਂ ਬਬਲਸ ਪਏ ਆ ਨਾ, ਇਹ ਕਹਿੰਦੇ ਪੈਣੇ ਹੀ ਪੈਣੇ ਆ।
ਹੂੰ।
ਇਹ ਮੁੜ ਕੇ ਭਾਜੀ ਕਹਿੰਦੇ ਸੀ ਉਦਾਂ ਜਿਹਨਾਂ ਨੇ ਲਾਇਆ, ਉਹ ਕਹਿੰਦੇ ਇਹਨੂੰ ਇੱਕ ਦੋ ਦਿਨ ਹਟ ਕੇ ਨਾ ਤੇ ਇਹ ਆਪਣੇ ਆਪ ਹੀ ਬਹਿ ਜਾਣੇ।
ਜਦੋਂ ਹੂੰ।
ਵੈਸੇ ਬਹਿ ਗਏ ਆ ਕੱਲ ਰਾਤ ਤੇ ਬਹੁਤ ਜ਼ਿਆਦਾ ਸੀ, ਤੇ ਹੁਣ ਨਹੀਂ ਬਹਿਣ ਲੱਗ ਪਿਆ।
ਰਾਤ ਬੋਝ ਕਾਫੀ ਸੀ।
ਨਾਲੇ ਇਹ ਥੋੜਾ ਮੋਟਾ ਵੀ ਹੋਣ ਲੱਗ ਪਿਆ ਵਾ, ਪਹਿਲਾਂ ਪਤਲਾ ਹੋ ਗਿਆ ਸੀ ਤੇ ਆ ਵੇਖੋ ਹੁਣ
ਹੂੰ।
ਨਹੀਂ, ਠੀਕ ਆ, ਹੁਣ ਪੈ ਗਿਆ ਫਰਕ।
ਹਾਂ ਪੈ ਗਿਆ ਫਰਕ। ਤੇ ਇਸ ਤਰ੍ਹਾਂ ਹੀ ਜਿਹੜਾ ਸਾਰੇ ਬਾਕੀ ਇਹਦੀ ਇਹਦੀਆਂ ਥੋੜੀਆਂ ਜਿਹੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਵਾ ਇਹ ਜੇ ਲਗਵਾ ਲਈਏ। ਗੱਲਾਂ ਇਹ ਕਿ ਜੇ ਮੰਨ ਲਓ ਤੁਸੀਂ ਇਹਨੂੰ ਲਗਵਾ ਲਿਆ ਵਾ ਤੇ ਇੱਥੇ ਤੁਸੀਂ ਕੋਈ ਵੀ ਰਗੜ ਕੇ ਨਹੀਂ ਕੋਈ ਚੀਜ਼, ਠੀਕ ਆ, ਸ਼ਿਫਟ ਸ਼ਿਫਟ ਐਂਡ ਹਾਂ ਸ਼ਿਫਟ ਐਂਡ ਲਿਫਟ ਚੀਜ਼ਾਂ ਜਿਹੜੀਆਂ ਕਰਨੀਆਂ ਤੁਸੀਂ ਇੱਥੇ, ਜੇ ਅਲਮਾਰੀ ਰੱਖਣੀ ਆ ਉਹਨੂੰ ਚੁੱਕ ਕੇ ਉੱਥੇ ਰੱਖਣੀ ਬਸ, ਮੁੜ ਕੇ ਉੱਥੋਂ ਖਿਸਕਾਉਣੀ ਨਹੀਂ ਹੈਗੀ।
ਕੋਈ ਤਿ- ਤਿੱਖੀ ਚੀਜ਼ ਨਹੀਂ ਵੱਜਣੀ ਚਾਹੀਦੀ ਹੈ ਨਾ।
ਤੇ ਜੇ ਚੁੱਕ ਕੇ ਫੇਰ ਉੱਧਰ ਉੱਧਰ ਕਰਨੀ ਆ, ਹਾਂ ਫੇਰ ਇਹਨੇ ਫਟ ਜਾਣਾ ਵਾ, ਕਿਉਂਕਿ ਫੇਰ ਘੜੀਸਾ ਜਿਹਾ ਇਹਨੂੰ ਲੱਗਣਾ ਹਨਾ, ਘੜੀਸ ਨਹੀਂ
ਜਦੋਂ ਹੀ ਇਦਾਂ ਇਦਾਂ ਕਰਾਂਗੇ ਨਾ, ਉਦੋਂ ਫਟਣ ਦਾ ਡਰ ਵਾ ਨਾ।
ਤੇ ਵੈਸੇ
ਘੜੀਸ ਨਹੀਂ ਲੱਗਣੀ ਚਾਹੀਦੀ। ਹੂੰ
ਚੱਪਲ ਵਗੈਰਾ ਵੀ ਤੁਸੀਂ ਬਾਹਰ ਉਤਾਰ ਕੇ ਆਓ ਤੇ ਜ਼ਿਆਦਾ ਵਧੀਆ ਹਨਾ।
ਹਾਂ ਨਹੀਂ ਹੁਣ ਵਧੀਆ, ਇੱਕ ਵਾਰੀ ਇੱਥੇ ਅਸੀਂ ਸਫਾ ਸਫਾਈ ਜੀ ਕਰ ਦੇਣੀ ਆ ਤੇ ਉਸ ਤੋਂ ਬਾਅਦ ਅਸੀਂ ਜਿਹੜੀਆਂ ਚੱਪਲਾਂ ਚੱਪਲਾਂ ਬਾਹਰ ਲਾ ਕੇ ਆਇਆ ਕਰਾਂਗੇ ਹਨਾ।
ਹੂੰ।
ਤੇ ਚਲੋ ਆਪਣਾ ਹੀ ਆ ਸਫਾਈ ਦਾ, ਨਹੀਂ ਤੇ ਇਸ ਤਰ੍ਹਾਂ ਫਿਰ ਘੱਟਾ ਮਿੱਟੀ ਜ਼ਿਆਦਾ ਇਹਦੇ ਉੱਪਰ ਹੋ ਸਕਦਾ ਵਾ। ਤੇ ਵਧੀਆ ਲੱਗਣ ਡਿਆ ਕਮੈਂਟ ਕਰਕੇ ਦੱਸਿਓ। ਨਾਲੇ ਥੋੜਾ ਜਿਹਾ ਇਹ ਮੈਚਿੰਗ ਕਰਨ ਡਿਆ ਸੀ ਸਾਡੇ ਬੈੱਡ ਦੇ ਨਾਲ, ਤੇ ਇਸ ਕਰਕੇ ਅਸੀਂ ਲਗਵਾ ਲਿਆ ਵਾ।
ਹੂੰ। ਤੇ ਬੈੱਡ ਦੇ ਵੀ ਦੱਸ ਦਈਏ ਵੀ ਬੈੱਡ ਵੀ ਹੁਣ ਇੱਕ ਇੱਕ ਦਿਨ ਹਟ ਕੇ ਕਰਾਵਾਂਗੇ ਫਿੱਟ ਹਨਾ।
ਹਾਂ ਬੈੱਡ ਦੀ ਫਿਟਿੰਗ ਕਰਕੇ ਆਪਾਂ ਇਹ ਲਵਾ ਕੇ ਵੀ ਪਹਿਲਾਂ ਪਹਿਲਾਂ ਕਰਾ ਲਈਏ, ਫਿਰ ਜਦੋਂ ਇੱਕ ਵਾਰੀ ਫਿਟਿੰਗ ਹੋ ਗਈ ਨਾ ਉਹਦੇ ਲੱਗਣੇ ਸ਼ੋਕਰ, ਤੇ ਫਿਰ ਮੁੜ ਕੇ ਉਹਨੇ ਹਿੱਲਣਾ ਨਹੀਂ ਹੈਗਾ, ਫਿਰ ਵਾਰ-ਵਾਰ ਲਾਉਣਾ ਕਿੰਨੇ ਹਨਾ।
ਹੂੰ।
ਇਹ ਕਰਕੇ ਆਪਾਂ ਇਹ ਰਾਤੋਂ ਰਾਤ ਜਿਹੜਾ ਲਗਵਾ ਲਿਆ ਵਾ। ਹੁਣ ਇੱਕ ਦੋ ਦਿਨ ਹਟ ਕੇ ਉਹਨਾਂ ਨੂੰ ਫੋਨ ਕਰਾਂਗੇ ਤੇ ਫਿਰ ਉਹ ਕਰ ਜਾਣਗੇ ਫਿਟਿੰਗ।
ਹਾਂ
ਹੁਣ ਅਸੀਂ ਰੱਖੀਏ ਹੌਲੀ ਹੌਲੀ ਕਰਕੇ ਸਮਾਨ ਹਨਾ ਮੰਮੀ।
ਹਾਂ, ਪਹਿਲਾਂ ਰੱਖੀ ਅਲਮਾਰੀ ਤੇ ਫਿਰ ਬੈੱਡ ਇਦਾਂ ਰੱਖ ਲੈਨੇ ਆ, ਤੇ ਜਦੋਂ ਫਿੱਟ ਕਰਨੇ ਉਹਨਾਂ ਨੇ ਆਪੇ ਇੱਥੇ ਕਰ ਦੇਣੇ ਹਨਾ।
ਤੇ ਹੂੰ ਆਹੋ ਆਹੋ ਇੱਦਾਂ ਰੱਖ ਲੈਣੇ। ਹਾਂ ਹੁਣ ਸਭ ਤੋਂ ਪਹਿਲਾਂ ਇੱਥੇ ਢੋਲ ਲਾਈਏ ਨਾ ਪਹਿਲਾਂ, ਤੇ ਢੋਲ ਲਾ ਕੇ ਫਿਰ ਰੱਖੀਏ ਬੈੱਡ ਹਨਾ।
ਹੂੰ।
ਬੈੱਡ ਸਾਡੇ ਹੌਲੇ ਹੀ ਆ, ਉਹ ਅਸੀਂ ਰੱਖ ਲੈਣੇ ਆ। ਤੇ ਅਲਮਾਰੀ ਵਾਸਤੇ ਮੈਂ ਲਾਗੋਂ ਮੁੰਡਾ ਜਿਹੜਾ ਵਾ ਉਹਨੂੰ ਸੱਦਾਂਗੇ, ਤੇ ਉਹ ਮੇਰੇ ਨਾਲ ਰਾਤ ਵੀ ਵਿਚਾਰਾ ਜਿਹੜਾ ਵਾ ਉਹ ਕਰਵਾ ਕੇ ਗਿਆ ਸੀ, ਤੇ ਹੁਣ ਵੀ ਉਹਨੂੰ ਮੈਂ ਕਿਹਾ ਸੀ, ਮੈਂ ਕਿਹਾ ਆਈ। ਤੇ ਤੁਸੀਂ ਹੁਣ ਸਾਰੇ ਜਾਣੇ ਜਰੂਰ ਕਮੈਂਟ ਕਰਕੇ ਦੱਸਿਓ ਇਹ ਕਿਵੇਂ ਦਾ ਲੱਗਣ ਡਿਆ ਵਾ, ਠੀਕ ਆ। ਜੇ ਵਧੀਆ ਲੱਗਣ ਡਿਆ ਹੋਊਗਾ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਜਿਹੜੇ ਲਗਵਾਉਣਾ ਚਾਹੁੰਦੇ ਹੋ ਉਹਦੇ ਵਾਸਤੇ ਆਪਾਂ ਤੁਹਾਨੂੰ ਇਹਦੀ ਪੂਰੀ ਮੇਜਰਮੈਂਟ ਤੇ ਪ੍ਰਾਈਸ ਬਾਰੇ ਤੁਹਾਨੂੰ ਦੱਸ ਹੀ ਦਿੱਤਾ ਹਨਾ।
ਬਾਕੀ ਜਿਹੜੇ
ਤੇ ਜਦੋਂ ਇੱਕ ਵਾਰੀ ਸਮਾਨ ਰੱਖ ਲੈਨੇ ਆ ਨਾ ਰੂਮ ਦੇ ਵਿੱਚ, ਇੱਕ ਵਾਰੀ ਫੇਰ ਤੁਹਾਨੂੰ ਜਿਹੜਾ ਵਾ ਉਹ ਕਰਕੇ ਤੇ ਵੀਡੀਓ ਬਣਾ ਕੇ ਦੱਸੂਗਾ ਵੀ ਕਿਵੇਂ ਦਾ ਲੱਗਣ ਡਿਆ, ਠੀਕ ਆ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਤੁਹਾਨੂੰ ਨੈਕਸਟ ਕਲਿੱਪ ਵਿੱਚ, ਫਿਰ ਕਰਦੇ ਆ ਐਂਡ ਵਲੋਗ ਦੀ। ਇੱਧਰ ਵੇਖੋ ਤੁਸੀਂ ਕਿੱਦਾਂ ਸਾਰਾ ਸਮਾਨ ਜਿਹੜਾ ਵਾ ਉਹ ਆਪਾਂ ਬਾਹਰ ਕੱਢਿਆ ਵਾ, ਬੈੱਡ ਇੱਧਰ ਕੱਢੇ ਆ ਲੋਬੀ ਦੇ ਵਿੱਚ। ਹੈ ਮੰਮੀ?
ਸਾਰਾ ਸਮਾਨ ਵੀ ਉਥਲ ਪੁਥਲ ਹੋਇਆ, ਹੁਣ ਪਤਾ ਨਹੀਂ ਲੱਗਣਾ ਕਿਹੜੀ ਚੀਜ਼ ਕਿੱਥੋਂ ਕੱਢੀ ਆ ਤੇ ਕਿੱਥੇ ਰੱਖਣੀ ਆ।
ਹਾਂਜੀ।
ਮੈਂ ਹੁਣ ਪਤਾ ਨਹੀਂ ਲੱਗਣਾ ਕਿਹੜੀ ਚੀਜ਼ ਕਿੱਥੋਂ ਕੱਢੀ, ਕਿੱਥੇ ਰੱਖਣੀ।
ਆਹ ਇੱਧਰ ਵੇਖੋ ਤੁਸੀਂ, ਢੋ ਜਿਹੜੀ ਆ ਆਪਾਂ ਇੱਧਰ ਲਾਈ ਆ, ਬੈੱਡ ਉਹ ਆਪਾਂ ਇੱਧਰ ਐਡਜਸਟ ਕੀਤੇ ਆ, ਤੇ ਇੱਧਰ ਸਾਰਾ ਸਮਾਨ ਕੱਢਿਆ ਬਾਹਰ।
ਤੇ ਮੈਂ ਕਿਹਾ ਚਲੋ ਕਰਵਾ ਲਈਏ ਹੁਣ ਹੁਣ ਤੇ ਫੇਰ ਹੀ ਜਿਹੜਾ ਵਾ ਇੱਕੋ ਵਾਰੀ ਹੁਣ ਬੈੱਡ ਸਮਾਨ ਜਿਹੜਾ ਅੰਦਰ ਰੱਖਾਂਗੇ ਹਨਾ। ਤੇ ਕਮੈਂਟ ਕਰਕੇ ਦੱਸੋ ਫਿਰ ਕਿੱਦਾਂ ਦਾ ਲੱਗਣ ਡਿਆ ਵਾ। ਤੇ ਹੁਣ ਅਸੀਂ ਰੱਖਦੇ ਹਾਂ ਜੀ ਹੌਲੀ ਹੌਲੀ ਸਮਾਨ।
ਤੇ ਇੱਧਰ ਲਾਈ ਅਸੀਂ ਅਲਮਾਰੀ, ਦੋਵੇਂ ਅਲਮਾਰੀਆਂ ਇੱਧਰ ਲਾਈਆਂ ਵਾ ਤੇ ਆਹ ਬੈੱਡ ਦਾ ਹਨਾ ਫੱਟਾ ਜਿਹੜਾ ਅੰਦਰ ਵਾਲਾ।
ਤੇ ਆਹ ਹਾਂਜੀ, ਇੱਧਰਲੀ ਸਾਈਡ ਤੇ ਆਪਾਂ ਅਲਮਾਰੀਆਂ ਕੱਢੀਆਂ ਵਾ ਤੇ ਆ ਬੈੱਡ ਦਾ ਪੂਰਾ ਜਿਹੜਾ ਉੱਪਰੋਂ ਢੋ ਸੌਰੀ ਢੱਕਣ ਉਹਦਾ ਕਹਿ ਸਕਦੇ ਜਿਹੜਾ ਢੱਕਣ ਉਹ ਇੱਧਰ ਲਾਇਆ।
ਹਾਂ, ਬੈੱਡ ਦਾ ਢੱਕਣ।
ਇਹ ਪੂਰਾ ਇੱਕ ਹੀ ਹੈ ਨਾ, ਇੱਕ ਇਹਦੀ ਵੀ ਬੜੀ ਪ੍ਰੋਬਲਮ ਆਉਣ ਡਈ ਆ, ਇਹ ਪੂਰਾ ਹੀ ਆ, ਚੁੱਕਿਆ ਨਹੀਂ ਜਾਂਦਾ।
ਹਾਂ, ਇਹ ਚੁੱਕਿਆ ਨਹੀਂ ਜਾਂਦਾ ਫਿਰ ਹਨਾ, ਭਾਰਾ ਬੜਾ।
ਉਹ ਦੂਸਰੇ ਦੇ ਨਾਲ ਹੀ ਹੁੰਦੇ ਬੈੱਡਾਂ ਦੇ, ਪਰ ਇਹ ਵੱਖਰਾ ਹੀ ਆ, ਫਿਰ ਇਸ ਕਰਕੇ ਇਹਨੂੰ ਜਿਹੜਾ ਆਪਾਂ ਬਾਹਰ ਕੱਢ ਦਿੱਤਾ ਹਨਾ।
ਹਾਂ,
ਤੇ ਇੱਧਰੋਂ ਇਨਵਰਟਰ ਵੀ ਚੁੱਕਿਆ, ਮਤਲਬ ਕਾਫੀ ਕੁਝ ਜਿਹੜਾ ਸਾਨੂੰ ਫੇਸ ਕਰਨਾ ਪਿਆ ਬਾਅਦ ਵਿੱਚ ਵੀ।
ਉਹ ਤੇ ਚਲੋ ਚੁੱਕ ਕੇ ਨਾ ਇਦਾਂ ਹੀ ਹੇਠਾਂ ਲੱਗ ਗਈ।
ਹਾਂਜੀ ਹਾਂਜੀ ਹੁਣ ਦੱਸੋ ਫਿਰ ਕਮੈਂਟ ਕਰਕੇ ਕਿਵੇਂ ਦਾ ਲੱਗਣ ਡਿਆ ਰੂਮ, ਨਾਲ ਜਿਹੜਾ ਹੁਣ ਮੈਚਿੰਗ ਕੀਤਾ ਕਿ ਨਹੀਂ ਕੀਤਾ ਇਹ ਵੀ ਦੱਸਿਓ ਹੈਂ। ਤੇ ਆ ਬੈੱਡ ਫੇਰ ਆਪਾਂ ਹੁਣ ਦੁਬਾਰਾ ਫੇਰ ਉਸੇ ਤਰ੍ਹਾਂ ਜਿਹੜੇ ਰੱਖ ਦਿੱਤੇ ਆ, ਤੇ ਅਜੇ ਇਹਨਾਂ ਦੀ ਫਿਟਿੰਗ ਕਰਨੀ ਆ, ਉਹ ਹੁਣ ਕਰਵਾਵਾਂਗੇ ਹਨਾ, ਕਿਉਂਕਿ ਹੁਣ ਵਾਲਪੇਪਰ ਸੌਰੀ ਮੈਟ ਲੱਗ ਗਿਆ ਵਾ। ਤੇ ਇੱਧਰਲੀ ਸਾਈਡ ਤੇ ਆਪਾਂ ਜਿਹੜੀ ਆਪਣੀ ਛੋਟੀ ਅਲਮਾਰੀ ਰੱਖ ਲਈ ਤੇ ਵੱਡੀ ਅਸੀਂ ਚੁੱਕ ਦਿੱਤੀ ਆ। ਤੇ ਇੱਧਰ ਵੀ ਇੱਕ ਦਰਵਾਜ਼ਾ ਵਾ ਸਾਡੇ ਰੂਮ 'ਚ, ਤੇ ਹੁਣ ਬਹੁਤ ਵਧੀਆ ਲੱਗਣ ਡਿਆ, ਸੋਹਣਾ ਲੱਗਣ ਡਿਆ। ਇੱਧਰ ਵੀ ਅਸੀਂ ਜਿਹੜਾ ਵਾ ਅਲਮਾਰੀ ਰੱਖ ਦਿੱਤੀ ਆ ਛੋਟੀ, ਤੇ ਇੱਧਰ ਬੈੱਡ ਲੱਗ ਗਏ ਆ, ਹੁਣ ਬਹੁਤ ਸੋਹਣਾ ਹੋ ਗਿਆ ਹਨਾ। ਬਾਕੀ ਕਮੈਂਟ ਕਰਕੇ ਤੁਸੀਂ ਸਾਰੇ ਜਾਣੇ ਦੱਸ ਦਿਓ ਸੋਹਣਾ ਲੱਗਣ ਡਿਆ ਨਾ। ਤੇ ਚਲੋ ਇਹੀ ਸੀਗਾ ਇੱਕ ਲਵਾਉਣਾ ਰਹਿ ਗਿਆ, ਤੇ ਇਹ ਵੀ ਅੱਜ ਲਵਾ ਲਿਆ ਵਾ ਫਾਈਨਲੀ। ਤੇ ਹੁਣ ਹੋ ਗਿਆ ਵਾ ਇਹ ਰੂਮ ਦਾ ਕੰਮ ਕੰਪਲੀਟ ਹਨਾ। ਤੇ ਹੁਣ ਅਸੀਂ ਇਹਦੀ ਫਿਕਸਿੰਗ ਕਰਾ ਦੇਣੀ ਆ, ਜਿਹੜੇ ਆਪਣੇ ਬੈੱਡ ਵਾ ਸਾਡੇ ਇਹਨਾਂ ਦੀ ਹੁਣ ਇਹਨਾਂ ਨੂੰ ਹੁਣ ਫਿਕਸ ਕਰਵਾ ਦੇਣੇ ਆ ਜਿੱਥੇ ਜਿੱਥੇ ਮਤਲਬ ਇਹਨਾਂ ਦੀ ਢੋ ਲੱਗ ਕੇ, ਸੌਰੀ ਢੋ ਨੂੰ ਅਜੇ ਨਟ ਲੱਗਣੇ ਆ। ਤੇ ਇੱਧਰ ਆ ਜਿਹੜੀ ਇਹਦੇ ਵਿੱਚ ਬਾਕਸ ਬੈੱਡ ਵਾ, ਇਹਨਾਂ ਨੂੰ ਵੀ ਤੇ ਜਿਹੜਾ ਇਹਨਾਂ ਦਾ ਸ਼ਟਰ ਜਿਹਾ ਵਾ ਉਹ ਉਹਨੂੰ ਵੀ ਉਹਨੇ ਫਿਕਸ ਹੋਣਾ, ਤੇ ਸਾਈਡਾਂ ਤੇ ਉਹਦੇ ਸ਼ੌਕਰ ਲੱਗਣੇ ਆ, ਤੇ ਉਹ ਹੁਣ ਸੱਦ ਕੇ ਮੁੰਡੇ ਨੂੰ ਤੇ ਲਗਵਾਵਾਂਗੇ ਹੈਨਾ। ਚਲੋ ਠੀਕ ਆ ਜੀ, ਫਿਰ ਵਧੀਆ ਲੱਗਾ ਵਾ ਤੇ ਲਾਈਕ ਕਮੈਂਟ ਸ਼ੇਅਰ ਕਰਿਓ, ਤੇ ਖਰਚਾ ਵਰਚਾ ਤੁਹਾਨੂੰ ਸਾਰਾ ਕੁਝ ਦੱਸ ਦਿੱਤਾ ਵਾ, ਜਿਨ੍ਹਾਂ ਨੇ ਲਗਵਾਉਣਾ ਵਾ ਉਹ ਆਪਣਾ ਐਸਟੀਮੇਟ ਕਰਕੇ ਤੇ ਲਗਵਾ ਸਕਦੇ ਆ। ਡਿਜ਼ਾਈਨ ਇਹਦੇ ਵਿੱਚ ਬਹੁਤ ਹੁੰਦੇ ਆ ਮੈਟ ਵਿੱਚ, ਜਿਵੇਂ ਦਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੋ ਤੁਸੀਂ ਲਿਆ ਕੇ ਤੇ ਲਗਵਾ ਸਕਦੇ ਹੋ। ਠੀਕ ਆ, ਚਲੋ ਜੀ।